ਅੱਜ ਬਾਈ ਪਹੁੰਚੇ ਹਾਂ ਪਿੰਡ ਕੋਟਲੀ ਖੁਰਦ, ਜ਼ਿਲ੍ਹਾ ਬਠਿੰਡਾ, ਜਿੱਥੇ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਮਾਂ ਖੇਡ Kabaddi ਦਾ ਬਹੁਤ ਹੀ ਸੁਪਰਸਟਾਰ ਜਾਫੀ ਜੀਤ ਕੋਟਲੀ, ਜਿਹੜਾ ਆਪਾਂ ਨੂੰ ਪਤਾ ਕਈ ਤਕੜੀਆਂ ਅਕੈਡਮੀਆਂ ਦੇ ਵਿੱਚ ਖੇਡਿਆ, ਉਹਦੇ ਸੰਸਕਾਰ ਤੇ ਪਹੁੰਚੇ ਹਾਂ। ਇੱਥੇ ਸਾਰੇ ਹੀ ਪਹੁੰਚੇ ਹੋਏ ਸਾਰੇ ਪਹਿਲਾਂ ਭਰਾਵਾਂ ਦੇ ਨਾਲ ਗੱਲਬਾਤ ਕਰਾਂਗੇ। Kabaddi ਜਗਤ ਨੂੰ ਵੱਡਾ ਘਾਟਾ ਪਿਆ। ਬਾਈ ਸਤੀਸ਼ ਸਰਪੰਚ ਜੀ, ਬਾਈ ਜੀ ਕੀ ਕਹਿਣਾ ਚਾਹੋਗੇ?
ਬਾਈ ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਇੱਕ ਅਣਹੋਣੀ ਘਟਨਾ ਵਾਪਰ ਗਈ। ਜੀਤ ਕੋਟਲੀ ਆਪਣੇ ਵਿੱਚ ਨਹੀਂ ਰਿਹਾ ਤੇ ਉਹਦੇ ਬਈ ਚਾਰ ਭੈਣਾਂ ਦੀ ਪਹਿਲਾਂ ਤੇ ਬਈ ਇੱਕ ਮੀਡੀਅਮ ਫੈਮਿਲੀ ਨੂੰ ਬਿਲੋਂਗ ਕਰਦਾ, ਛੋਟੇ ਛੋਟੇ ਬੱਚੇ ਨੇ ਬਈ ਦੋ ਉਹਦੇ, ਇੱਕ ਬੇਟਾ ਇੱਕ ਬੇਟੀ ਹੈ। ਆਪਾਂ Kabaddi ਜਗਤ ਨੂੰ ਇਹੀ ਬੇਨਤੀ ਕਰਦੇ ਹਾਂ ਬਈ ਵੀ ਬਾਈ ਦੀ ਜਿੰਨੀ ਵੀ ਹੋ ਸਕੇ ਵੱਧੋ ਵੱਧ ਦਰਸ਼ਕ ਜਿਹੜੇ ਆਪਣੇ Kabaddi ਨਾਲ ਜੁੜੇ ਹੋਏ ਨੇ ਜਾਂ NRI ਵੀਰ ਜੁੜੇ ਹੋਏ ਨੇ, ਬਾਈ ਦੀ ਜਿੰਨੀ ਵੀ ਹੋ ਸਕੇ ਮਦਦ ਕਰੋ ਬਾਈ, ਵੱਧੋ ਵੱਧ ਮਦਦ ਕਰੋ। ਅਸੀਂ ਇਹ ਜਿਹੜੀ ਵੀਡੀਓ ਪਾ ਰਹੇ ਹਾਂ ਤੇ ਇੱਕ ਉਹਨਾਂ ਦੇ ਘਰ ਦਾ ਨੰਬਰ ਤੇ ਇੱਕ ਸਕੈਨਰ ਲਾਵਾਂਗੇ ਬਾਈ, ਉਹਨਾਂ ਨਾਲ ਗੱਲ ਕਰਕੇ ਜਦੋਂ ਵੀ ਹੋ ਸਕੇ ਬਾਈ ਉਹਦੀ ਜਿੰਨੀ ਵੀ ਹੋ ਸਕੇ ਹੈਲਪ ਕਰੋ। ਧੰਨਵਾਦ।
ਨਾਲ ਹੀ ਸੱਤੀ ਸੱਤੀ ਬਾਈ ਸੁਮਾ, ਕੀ ਕਹਿਣਾ ਚਾਹੋਗੇ? ਤੁਹਾਡੇ ਨਾਲ ਖੇਡਿਆ ਵੀ ਜੀਤ ਹਨਾ?
ਕਹਿਣ ਨੂੰ ਤਾਂ ਬਾਈ ਕੁਛ ਨਹੀਂ ਰਿਹਾ ਯਾਰ, ਤੈਨੂੰ ਪਤਾ ਹੀ ਆ ਨਾ। ਆਪਾਂ ਤਾਂ ਇਹੀ ਕਹਿੰਦੇ ਆ ਵੀ ਸਾਰੇ ਭਾਈ ਰਲ ਕੇ ਹਨਾ, ਜਿੰਨੇ ਵੀ Kabaddi ਨੂੰ ਪਿਆਰ ਕਰਦੇ ਨੇ, ਪ੍ਰਮੋਟਰ ਨੇ ਜਾਂ ਪਲੇਅਰ ਨੇ ਜਾਂ ਦੇਖਣ ਵਾਲੇ ਦਰਸ਼ਕ ਨੇ, ਵਿਚਾਰੇ ਦੀ ਹੈਲਪ ਕਰੋ ਯਾਰ ਹਨਾ। ਇੱਕ ਮੀਡੀਅਮ ਫੈਮਿਲੀ ਦਾ ਹੈਗਾ ਬੰਦਾ, ਬਸ ਇਹੀ ਕਹਿਣਾ ਚਾਹੁੰਦਾ।
ਤੇ ਸਾਰੇ ਵੀਰਾਂ ਨੂੰ ਬੇਨਤੀ ਹੈ Kabaddi ਨਾਲ ਜਿਹੜੇ ਜੁੜੇ ਆ ਬਾਈ ਸਾਰਿਆਂ ਨੂੰ, ਆਪਾਂ ਨੂੰ ਪਤਾ ਹੈ ਨਾ, ਇੱਕ ਤਾਂ ਸਾਡੇ ਵੱਲ ਕੋਈ ਜ਼ਮੀਨਾਂ ਵੀ ਬਹੁਤੀਆਂ ਤਕੜੀਆਂ ਨਹੀਂ ਹੈਗੀਆਂ, ਠੀਕ ਠਾਕ ਜੀ ਜ਼ਮੀਨਾਂ। ਬਾਕੀ ਪਤਾ ਲੱਗਿਆ ਵੀ 2.5 ਕਿੱਲਿਆਂ ਦਾ ਮਾਲਕ ਹੈ ਬਾਈ, ਚਾਰ ਭੈਣਾਂ ਦਾ ਇਕੱਲਾ ਭਰਾ ਸੀਗਾ ਜੀਤ ਕੋਟਲੀ। ਬਾਕੀ 8 ਸਾਲ ਦੀ ਉਮਰ ਸੀ ਜਦੋਂ ਉਹਦੀ ਮਾਤਾ ਜੀ ਦੀ ਡੈਥ ਹੋ ਗਈ ਸੀ। ਤੇ ਜੇ ਗੱਲ ਕਰੀਏ ਉਹਦੇ ਬਾਪੂ ਜੀ ਨੂੰ, ਪਹਿਲਾਂ ਮਾਤਾ ਵਾਲਾ ਵੱਡਾ ਹੋਇਆ, ਹੁਣ ਜੇ ਪੁੱਤ ਦਾ ਸੁੱਖ ਸੀਗਾ ਤਾਂ ਉਹ ਵੀ ਜਵਾਨੀ ਭਰੀ ਦੇ ਵਿੱਚ ਤੁਰ ਗਿਆ। ਤੇ ਬਾਕੀ ਬਾਈ ਸਾਰਿਆਂ ਨੂੰ ਇਹੀ ਬੇਨਤੀ ਹੈ, ਰੰਧਾਵਾ ਫਾਰਮ PB 31 ਜਾਂ ਹੋਰ ਵੀ ਜਿਹੜੇ ਪੇਜ ਹੈ, ਇਸ ਤੇ ਆਪਾਂ ਸਕੈਨਰ ਲਾਵਾਂਗੇ ਵੀਰ ਦਾ, ਉਸ ਤੇ ਕੋਈ ਵੀ ਵੀਰ ਨੇ ਪੇਮੈਂਟ ਵਗੈਰਾ ਕਰਨੀ ਹੈ ਹਨਾ, ਖਾਤਾ ਨੰਬਰ ਨਾਲ ਲਾਵਾਂਗੇ।
ਖਾਤਾ ਨੰਬਰ ਜ਼ਰੂਰ ਲੈ।
ਸਾਡਾ ਮੇਨ ਤੌਰ ਤੇ ਦੱਸਣ ਦਾ ਮਤਲਬ ਹੈ, ਕਈ ਵਾਰੀ ਬਾਈ ਅੱਜ ਕੱਲ੍ਹ ਫੇਕ ਕੰਮ ਹੋ ਜਾਂਦੇ ਨੇ, ਚੱਕ ਕੇ ਪੈ ਜਾਂਦੀ ਵੀਡੀਓ।
ਸਹੀ ਗੱਲ ਆ।
ਵੀ ਉਸ ਪਰਿਵਾਰ ਦੇ ਨਾਲ ਨੰਬਰ ਤੇ ਸੰਪਰਕ ਕਰਕੇ ਉਹ ਕਰਿਓ। ਬਾਕੀ ਧੰਨਵਾਦ ਸਾਰਿਆਂ ਦਾ ਜੀ, ਸ਼ੁਕਰੀਆ।